लगभग पढ़े हैं, जिनसे बाकी क्लास फेलोज पढ़े हैं। जो हमारे यंग अचीवर्स हैं, ये 95% मार्क्स लिए। She is from
My name is Ambika and I have completed my confidence बहुत होना चाहिए। उसके पीछे आता है skill. It is most important.
कि यहाँ आकर अपना
Study starts like there are a lot of things that you have to
Raj Singh, Manjot, Ashley Kaur, Puneet Kaur. Government school में
On the dais is Mehak
for covering this event. के टॉपर्स हैं, प्लीज।
Mehakpur के स्टूडेंट, के स्टूडेंट्स रेडी रहें।
DAV college ਦੇ ਵਿੱਚ ਮੌਜੂਦ ਹੈ ਏਕਤਾ ਲਹਿਰ ਦੀ ਟੀਮ, ਜਿੱਥੇ ਆਸ਼ੀਰਵਾਦ ਪ੍ਰੋਗਰਾਮ ਜਿਹੜਾ ਇੱਕ ਫੰਕਸ਼ਨ ਰੱਖਿਆ ਗਿਆ, ਜਿੱਥੇ ਨਕੋਦਰ ਤਹਿਸੀਲ ਦੇ ਸਾਰੇ ਸਕੂਲਾਂ ਨੂੰ ਇੱਥੇ ਜਿਹੜੇ ਬੱਚਿਆਂ ਨੇ ਹਾਈਐਸਟ ਕੀਤਾ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇੱਕ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਸਾਰਿਆਂ ਦੇ ਨਾਂ ਤੇ। DAV college ਇੱਕ ਨਾਂ, ਇੱਕ ਬਹੁਤ ਹੀ ਵਧੀਆ ਨਾਂ ਆ, ਜਿਨ੍ਹਾਂ ਨੇ ਇੱਥੇ ਹਰ ਸਕੂਲ ਨੂੰ, ਹਰ ਪਿੰਡ ਦੇ ਸਕੂਲ ਨੂੰ ਸੱਦ ਕੇ ਸਨਮਾਨਿਤ ਕੀਤਾ ਆ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼।
ਬਹੁਤ ਬਹੁਤ ਧੰਨਵਾਦ ਜੀ ਢਿੰਗਰਾ ਸਾਹਿਬ ਤੁਹਾਡਾ, ਰਾਦਰ ਸਾਡੇ ਵਿਹੜੇ ਚ ਆਏ, ਤੁਹਾਡਾ ਸਵਾਗਤ ਹੈ।
ਸਰ, ਆਸ਼ੀਰਵਾਦ ਕੀ ਪ੍ਰੋਗਰਾਮ, ਆਸ਼ੀਰਵਾਦ ਦਾ ਮਤਲਬ?
ਜੀ। ਬੇਸਿਕਲੀ ਆਸ਼ੀਰਵਾਦ ਜਿਹਦਾ ਮਤਲਬ ਹੀ ਹੈ ਕਿ ਉਹ ਬੱਚੇ ਜਿਨ੍ਹਾਂ ਨੇ ਆਪਣੇ ਆਪਣੇ ਸਕੂਲ ਦੇ ਵਿੱਚ ਬੋਰਡ ਕਲਾਸਿਸ ਜਿਹੜੀ 10ਵੀਂ ਔਰ 12ਵੀਂ, ਉਹਦੇ ਵਿੱਚ ਜਿਹੜੀਆਂ ਅੱਵਲ ਪੋਜੀਸ਼ਨਾਂ ਲਈਆਂ ਨੇ, ਉਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਇੱਥੇ ਬੁਲਾਇਆ ਹੈ। ਔਰ ਸਾਡਾ ਮੰਤਵ ਇਹਦੇ ਪਿੱਛੇ ਇਹ ਹੈ ਕਿ ਬੱਚਿਆਂ ਨੇ ਜੋ ਪੋਜੀਸ਼ਨਸ ਅਚੀਵ ਕੀਤੀਆਂ ਨੇ, ਆਉਣ ਵਾਲੇ ਦਿਨਾਂ 'ਚ ਇਸ ਪ੍ਰੋਗਰਾਮ ਤੋਂ ਬਾਅਦ ਜਿਹੜੇ ਉਹਨਾਂ ਦਾ ਫੀਲਡ ਹੈ, ਉਸ ਫੀਲਡ 'ਚ ਉਹ ਇਸ ਤੋਂ ਹਾਇਰ ਜਾਣ। ਔਰ ਮੈਨੂੰ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਇਹ ਲਗਭਗ 1998 'ਚ, 26 ਸਾਲ ਹੋ ਗਏ ਇਸ ਪ੍ਰੋਗਰਾਮ ਨੂੰ ਕਰਦੇ ਹੋਏ, ਜਿੱਥੇ ਜਿੱਥੇ ਵੀ ਮੈਂ ਜਲੰਧਰ, ਨਕੋਦਰ, ਈਵਨ ਅਜਮੇਰ ਵੀ ਕੀਤਾ। ਔਰ ਹਰ ਸਾਲ ਇਹ ਪਰਪਸ ਪ੍ਰੋਗਰਾਮ ਕਰਨ ਦਾ ਇਹ ਹੁੰਦਾ ਹੈ ਕਿ ਬੱਚਿਆਂ ਨੂੰ ਆਸ਼ੀਰਵਾਦ ਦਈਏ, ਉਹਨਾਂ ਨੂੰ ਉਤਸ਼ਾਹਿਤ ਕਰੀਏ, ਉਹਨਾਂ ਨੂੰ ਐਨਕਰੇਜ ਕਰੀਏ ਔਰ ਨਾਲ ਹੀ ਕੋਈ ਅਜਿਹੇ ਯੰਗ ਅਚੀਵਰ ਨਾਲ ਮਿਲਵਾਈਏ ਜਿਨੇ ਆਪਣੇ ਕਿਸੇ ਵਿਲੱਖਣ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਹੋਣ। ਔਰ ਇਸ ਆਸ਼ੀਰਵਾਦ ਪ੍ਰੋਗਰਾਮ ਦੇ ਤੋਂ ਇਨਸਪਾਇਰ ਹੋ ਕੇ ਘੱਟੋ ਘੱਟ 9 ਜਾਂ 8 ਡਿਪਟੀ ਕਮਿਸ਼ਨਰ ਬਣ ਚੁੱਕੇ ਆ ਜੀ, ਬਹੁਤ ਸਾਰੇ ਆਈਪੀਐਸ ਆਫੀਸਰ ਬਣ ਚੁੱਕੇ ਆ, ਐਂਟਰਪ੍ਰੈਨਿਓਰ ਬਣ ਚੁੱਕੇ ਆ 26 ਸਾਲ ਦੇ ਸਫ਼ਰ ਦੇ ਦੌਰਾਨ। ਔਰ ਅੱਜ ਵੀ ਇਸ ਤਹਿਸੀਲ ਦੇ ਅੱਡ-ਅੱਡ ਇਲਾਕਿਆਂ ਤੋਂ ਤੁਸੀਂ ਦੇਖਿਆ ਹੀ ਹੈ ਕਿ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ। 200 ਦੇ ਕਰੀਬ ਬੱਚੇ ਸ਼ਾਹਕੋਟ ਤੋਂ, ਨਕੋਦਰ ਤੋਂ, ਮਹਿਤਪੁਰ ਤੋਂ, ਹੋਰ ਖੱਬੇ ਸੱਜੇ ਜਿੰਨੇ ਸਰਕਾਰੀ ਸਕੂਲ ਨੇ, ਏਡਡ ਸਕੂਲ ਨੇ, ਕਨਵੈਂਟ ਸਕੂਲ ਹੈ, ਪਬਲਿਕ ਸਕੂਲ ਹੈ, ਸਾਰੇ ਵਿਦਿਆਰਥੀਆਂ ਨੇ ਉਹਨਾਂ ਦੇ ਮਾਪੇ ਨੂੰ ਵਧਾਈ ਦੇਣਾ ਚਾਹੁੰਦਾ, ਉਹਨਾਂ ਦੇ ਪੇਰੈਂਟਸ ਨੂੰ, ਉਹਦੇ ਪ੍ਰਿੰਸੀਪਲਸ ਨੂੰ, ਸਟਾਫ ਨੂੰ, ਜਿਨ੍ਹਾਂ ਦੇ ਬਦੌਲਤ ਉਹਨਾਂ ਨੇ ਇਹ ਅਚੀਵਮੈਂਟ ਕੀਤੀ ਹੈ। ਔਰ ਅੱਜ ਦਾ ਜਿਹੜਾ ਯੰਗ ਅਚੀਵਰ ਅਵਾਰਡ ਹੈ, ਯੰਗ ਅਚੀਵਰ ਅਵਾਰਡ ਅਸੀਂ ਦੇ ਰਹੇ ਹਾਂ ਜੀ ਮੇਧਾਂਸ਼ ਗੁਪਤਾ ਨੂੰ।
ਇੱਕ ਕਲੈਪਿੰਗ ਹੋ ਜਾਵੇ ਜੀ, ਜ਼ੋਰਦਾਰ ਕਲੈਪਿੰਗ ਦੇ ਨਾਲ
ਜੀ। ਇਹ 9ਵੀਂ ਕਲਾਸ ਦਾ ਵਿਦਿਆਰਥੀ ਹੈ ਜੀ, ਸੇਂਟ ਜੋਸਫ ਸਕੂਲ ਜਲੰਧਰ ਪੜ੍ਹਦਾ ਹੈ ਔਰ ਇਹਦੀਆਂ ਬਹੁਤ ਸਾਰੀਆਂ ਅਚੀਵਮੈਂਟਸ ਨੇ। ਉਹਦੀ ਇੱਕ ਬਹੁਤ ਛੋਟੀ ਜਿਹੀ ਝਲਕੀ ਅਸੀਂ ਹੁਣੇ ਤੁਹਾਡੇ ਸਾਹਮਣੇ ਚਲਾਵਾਂਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਦੇਸ਼ ਦੇ ਅੱਡ-ਅੱਡ ਜਿਹੜੇ ਹੈਗੇ ਆ ਬਹੁਤ ਉੱਚੇ ਪਦਵੀ ਤੇ ਬੈਠੇ ਲੋਕ ਔਰ ਆਰਗੇਨਾਈਜੇਸ਼ਨਸ ਨੇ ਇਸ ਬੱਚੇ ਨੂੰ ਸਨਮਾਨਿਤ ਕੀਤਾ ਹੈ। ਔਰ ਸਾਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਸਾਡੇ ਜ਼ਿਲ੍ਹੇ ਦਾ ਹੈ, ਸਾਡੇ ਗਰਾਈਂ ਹੈ, ਮੈਂ ਜਲੰਧਰ ਕੈਂਟ ਦਾ, ਇਹ ਵੀ ਬੱਚਾ ਜਲੰਧਰ ਕੈਂਟ ਦਾ ਹੈ। 4th 5th ਚ ਸੀਗਾ ਤਦ ਤੋਂ ਇਹ ਵੈਬ ਡਿਵੈਲਪਿੰਗ ਕਰ ਰਿਹਾ ਬੱਚਾ, ਬਹੁਤ ਸਾਰੀਆਂ ਐਪਸ ਬਣਾ ਰਿਹਾ, ਬਹੁਤ ਸਾਰੀਆਂ ਟੈਕਨੋਲੋਜੀਕਲ ਟੂਲਸ ਇਦਾਂ ਦੇ ਡਿਵੈਲਪ ਕੀਤੇ ਨੇ ਜਿਹੜੀਆਂ ਸਾਡੀ ਜ਼ਿੰਦਗੀ ਨੂੰ ਸੁਖਾਵਾਂ ਬਣਾ ਰਹੇ ਨੇ। ਹੋਰ ਵੀ ਗੱਲਾਂ ਆਪਾਂ ਇਹਦੇ ਮੂੰਹ ਤੋਂ ਵੀ ਸੁਣਾਂਗੇ ਔਰ ਇਹਦੀ ਡਾਕੂਮੈਂਟਰੀ ਵੀ ਦੇਖਾਂਗੇ। ਮੇਧਾਂਸ਼, ਆਪਕੋ ਬਹੁਤ ਬਹੁਤ ਮੁਬਾਰकें। ਨਾਲ ਇਹਨਾਂ ਦੇ ਫਾਦਰ ਸਾਹਿਬ ਆਏ ਹੋਏ ਹੈ, ਸੰਜੇ ਗੁਪਤਾ ਜੀ, ਇਹਨਾਂ ਨੂੰ ਵੀ ਮੁਬਾਰਕਾਂ ਹੈ ਜੀ। ਆਪ ਹਮਾਰੇ ਨਿਮੰਤਰਣ ਪਰ यहाँ आए, आपका बहुत बहुत स्वागत है।
ਸਰ, ਸਭ ਤੋਂ ਪਹਿਲੇ ਬੇਟੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਇੱਕ ਵਾਰੀ ਫਿਰ ਕਲੈਪਿੰਗ ਹੋ ਜਾਵੇ ਜੀ ਇਸ ਬੱਚੇ ਦੇ ਨਾਂ ਤੇ, ਜਿਹਨੇ ਆਪਣੇ ਪੰਜਾਬ ਦਾ ਹੀ ਨਹੀਂ, ਆਪਣੇ ਦੇਸ਼ ਦਾ ਨਾਂ ਰੋਸ਼ਨ ਕੀਤਾ। ਬੇਟੇ, ਕੀ ਨਾਂ ਤੇਰਾ?
ਮੇਰਾ ਨਾਮ ਮੇਧਾਂਸ਼ ਗੁਪਤਾ ਹੈ ਤੇ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਐਪਰੀਸ਼ੀਏਟ ਕੀਤਾ।
ਕੀ ਅੱਜ ਮੱਲਾਂ, ਕਿਹੜੀਆਂ ਕਿਹੜੀਆਂ ਮੱਲਾਂ ਮਾਰੀਆਂ? ਸਰ ਨੇ ਦੱਸਿਆ ਕਿ ਤੁਹਾਨੂੰ ਬਹੁਤ ਜਗ੍ਹਾ ਸਨਮਾਨਿਤ ਕੀਤਾ ਗਿਆ।
ਜੀ। ਸਭ ਤੋਂ ਪਹਿਲਾਂ ਤਾਂ ਮੈਂ ਅਨੂਪ ਸਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਇੱਥੇ ਆਉਣ ਦਾ ਤੇ ਮੈਨੂੰ ਸਨਮਾਨਿਤ ਕੀਤਾ। ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ। ਤੇ ਮੈਨੂੰ ਜਿਹੜੀ ਮੇਨ ਅਚੀਵਮੈਂਟ, ਜਿੱਦਾਂ ਸਰ ਨੇ ਦੱਸਿਆ ਕਿ ਮੈਨੂੰ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਨਾਲ ਨਵਾਜ਼ਿਆ ਗਿਆ ਸੀ ਸਾਲ 2022 ਦੇ ਵਿੱਚ। ਤੇ ਉਸ ਤੋਂ ਇਲਾਵਾ ਮੇਰੇ ਕਈ ਵਰਲਡ ਰਿਕਾਰਡ ਨੇ ਤੇ ਕਈ ਨੈਸ਼ਨਲ ਰਿਕਾਰਡ ਨੇ, ਜੋ ਕਿ ਮੈਂ ਵੈਬ ਡਿਵੈਲਪਿੰਗ ਫੀਲਡ ਦੇ ਵਿੱਚ ਕੀਤੇ। ਤੇ ਮੈਂ 5 ਸਾਲ ਦੀ ਉਮਰ ਤੋਂ ਜਿਹੜੀ ਹੈ ਪ੍ਰੋਗਰਾਮਿੰਗ ਉਹ ਕਰਨੀ ਸ਼ੁਰੂ ਕਰ ਦਿੱਤੀ ਸੀ।
ਸਿਰਫ 5 ਸਾਲ ਦੀ?
ਜੀ।
ਕਿਸ ਤਰ੍ਹਾਂ ਦੇ ਮਾਪੇ ਨੇ ਸੰਸਕਾਰ ਦਿੱਤੇ ਸੀ ਕਿ ਤੁਸੀਂ 5 ਸਾਲ ਤੋਂ ਹੀ ਇਦਾਂ ਦੇ ਕੰਮ?
ਮੇਰੇ ਪੇਰੈਂਟਸ ਵੀ IT professionals ਹੀ ਨੇ ਤੇ ਉਹਨਾਂ ਦਾ ਹੀ ਮੈਨੂੰ ਲੱਗਦਾ ਹੈ ਜੋ ਉਹ ਕਰ ਰਹੇ ਹੈ ਉਹੀ ਮੇਰੇ ਅੰਦਰ ਆ ਗਿਆ ਤੇ ਮੈਂ 5 ਸਾਲ ਦੀ ਉਮਰ ਤੋਂ ਸ਼ੁਰੂ ਕੀਤਾ।
ਅੱਜ ਇਸ ਕਾਲਜ ਦੇ ਵਿੱਚ ਤੁਹਾਨੂੰ ਆਸ਼ੀਰਵਾਦ ਦਿੱਤਾ ਗਿਆ, ਆਸ਼ੀਰਵਾਦ ਦਿੱਤਾ ਗਿਆ ਬਹੁਤ ਸਾਰੇ ਬੱਚਿਆਂ, ਤੁਹਾਨੂੰ ਇੱਥੇ ਇੱਕ ਚੀਫ ਬਣਾ ਕੇ, ਇੱਕ ਜਿੱਦਾਂ ਕਹਿੰਦੇ ਗੁਲਦਸਤਾ ਬਣਾ ਕੇ ਸੱਦਿਆ ਗਿਆ ਵਾ।
ਜੀ।
ਕੀ ਕਹਿਣਾ ਚਾਹੋਗੇ ਇਸ ਕਾਲਜ ਬਾਰੇ?
ਮੈਨੂੰ ਬਹੁਤ ਵਧੀਆ ਲੱਗਦਾ ਹੈ ਤੇ DAV ਦੇ ਨਾਲ ਮੈਂ ਸ਼ੁਰੂ ਤੋਂ ਹੀ ਜੁੜਿਆ ਹੋਇਆ।
ਜੀ।
DAV ਜਿਹੜਾ ਹੈ ਜਲੰਧਰ ਦੇ ਵਿੱਚ
ਜੀ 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 ਜੀ।
DAV Jalandhar ਦੇ ਵਿੱਚ ਮੈਂ ਕਨੈਕਟਡ ਹਾਂ ਤੇ DAV Jalandhar ਮੈਂ ਕਈ ਵਾਰੀ ਗਿਆ ਹੋਇਆ, ਡੇਵੀਏਟ DAV college, ਉੱਥੇ ਮੈਂ ਜੁੜਿਆ ਹੋਇਆ ਤੇ ਮੈਂ ਇੱਥੇ ਪਹਿਲੀ ਵਾਰ ਆਇਆ ਤੇ ਮੈਨੂੰ ਬਹੁਤ ਵਧੀਆ ਲੱਗਾ ਕਿ ਸਾਰੇ ਬੱਚਿਆਂ ਦੀ ਡੈਡੀਕੇਸ਼ਨ ਦੇਖ ਕੇ ਤੇ ਸਰ ਨੂੰ ਦੇਖ ਕੇ ਕਿ ਸਰ ਇੰਨਾ ਵਧੀਆ ਇਨੀਸ਼ੀਏਟਿਵ ਕਰ ਰਿਹਾ ਪਿਛਲੇ 26 ਸਾਲਾਂ ਤੋਂ। ਮੈਂ ਤਾਂ ਹੈਰਾਨ ਰਹਿ ਗਿਆ ਸੀਗਾ ਤੇ 26 ਸਾਲ ਉਹ ਬੱਚਿਆਂ ਨੂੰ ਮੋਟੀਵੇਟ ਕਰ ਰਿਹਾ ਤਾਂ ਕਿ ਉਹ ਆਪਣੇ ਜੀਵਨ ਦੇ ਵਿੱਚ ਅੱਗੇ ਜਾ ਕੇ ਹੋਰ ਵੱਡੀਆਂ ਮੱਲਾਂ ਮਾਰ ਸਕਣ ਤੇ ਇਹ ਮੈਨੂੰ ਬਹੁਤ ਵਧੀਆ ਲੱਗਾ ਅੱਜ।
ਬੇਟਾ, ਕੀ ਭਵਿੱਖ ਆ, ਕੀ ਬਣਨਾ ਚਾਹੁੰਦੇ ਹੋ?
ਮੈਂ ਤਾਂ ਫਿਲਹਾਲ ਵੈਬ ਡਿਵੈਲਪਰ ਹਾਂ ਤੇ ਮੈਂ ਇਹੀ ਸੋਚਦਾ ਕਿ ਮੈਂ ਵੱਡੇ ਹੋ ਕੇ ਵੀ ਇੱਕ ਵੈਬ ਡਿਵੈਲਪਰ ਦਾ ਹੀ ਕੰਮ ਕਰਾਂ।
ਕੀ ਨਾਮ ਦੱਸਿਆ ਬੇਟਾ ਆਪਣਾ?
ਮੇਰਾ ਨਾਮ ਮਿਧਾਂਸ਼ ਗੁਪਤਾ ਹੈ।
ਸਰ, ਬੇਟਾ ਤੁਹਾਡਾ ਬਹੁਤ ਮੱਲਾਂ ਮਾਰੀਆਂ, ਜਿਹਨੇ ਦੱਸਿਆ ਕਿ ਬਹੁਤ ਸਾਰੇ ਇਹਨਾਂ ਨੇ ਇਨਾਮ ਵੀ ਜਿੱਤੇ ਨੇ। ਕਿਸ ਤਰ੍ਹਾਂ ਲੱਗਾ ਤੁਹਾਨੂੰ ਅੱਜ ਤੱਕ? ਗਰਵ ਦੇ ਨਾਲ ਸਿਰ ਉੱਚਾ ਹੋਣਾ ਚਾਹੀਦਾ ਫਿਰ।
ਬਿਲਕੁਲ ਜੀ, 100% ਤੇ being a father, being a parents, always ਸਾਡੇ ਵਾਸਤੇ ਪ੍ਰਾਊਡਫੁਲ ਰਹਿੰਦਾ ਹੈ। ਤੇ ਇਹ ਬਹੁਤ ਛੋਟੀ ਉਮਰ ਤੋਂ ਜਿਹੜਾ ਹੈਗਾ ਬਹੁਤ ਸੀਰੀਅਸ ਆਪਣੇ ਫੀਲਡ ਨੂੰ ਲੈ ਰਿਹਾ ਸੀਗਾ। ਪੜ੍ਹਾਈ ਦੇ ਨਾਲ ਨਾਲ ਜਿਹੜਾ ਹੈਗਾ ਇਹਨੇ ਆਊਟ ਆਫ ਦਾ ਵੇ ਜਾ ਕੇ ਜਿਹੜਾ ਹੈਗਾ ਬਹੁਤ ਸਮਾਜ ਵਾਸਤੇ ਵੀ ਕੰਮ ਕੀਤੇ। ਇਹਨੂੰ youngest corona warrior as a world record holder ਜਿਹੜਾ ਹੈਗਾ ਇਹਨੂੰ ਇਹ ਖਿਤਾਬ ਮਿਲਿਆ ਹੋਇਆ ਹੈ। ਉਹਦੇ ਬੇਸ 'ਤੇ ਪੰਜਾਬ ਦੇ ਜਿਹੜਾ ਮਿਸ਼ਨ ਫਤਿਹ ਸੀਗਾ, ਜਦੋਂ ਕਰੋਨਾ ਨਾਲ ਦੁਨੀਆ ਜੂਝ ਰਹੀ ਸੀਗੀ, ਆਪਣੇ ਘਰਾਂ 'ਚ ਬੈਠੀ ਹੋਈ ਸੀਗੀ ਬਚਣ ਵਾਸਤੇ, ਇਹ ਫੀਲਡ ਦੇ ਅੰਦਰ ਲੋਕਾਂ ਨੂੰ ਮੋਟੀਵੇਟ ਕਰ ਰਿਹਾ ਸੀਗਾ, ਕਰੋਨਾ ਤੋਂ ਅਵੇਅਰਨੈਸ ਪ੍ਰੋਗਰਾਮ ਚਲਾ ਰਿਹਾ ਸੀਗਾ। ਮਿਸ਼ਨ ਫਤਿਹ ਸਾਰਾ ਇਹਦਾ ਡਿਜ਼ਾਈਨ ਕੀਤਾ ਹੋਇਆ ਹੈ, ਜਿਹਦੇ ਕਰਕੇ ਪ੍ਰਧਾਨ ਮੰਤਰੀ ਜੀ ਤੋਂ ਵੀ ਜਿਹੜਾ ਹੈਗਾ ਇਹਨੂੰ ਬਾਲ ਪੁਰਸਕਾਰ ਮਿਲਿਆ ਸੀਗਾ। ਐਂਡ ਆਲਵੇਜ਼ ਇਹ ਸਾਡੇ ਵਾਸਤੇ ਪ੍ਰਾਊਡਫੁਲ ਰਹਿੰਦਾ ਹੈ, ਬਹੁਤ ਵਧੀਆ ਲੱਗਦਾ ਹੈ।
ਕੀ ਨਾਮ ਸਰ ਤੁਹਾਡਾ?
ਸੰਦੀਪ ਗੁਪਤਾ।
ਕਿਹੜੀ ਜਗ੍ਹਾ ਤੋਂ?
ਜਲੰਧਰ ਕੇ ਹਾਂਜੀ।
ਤਾਂ ਸਰ, ਕਹਿਣਾ ਚਾਹੋਗੇ ਕੁਛ?
ਅੱਜ DAV ਦੇ ਵਿਹੜੇ ਜੋ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਬਤੌਰ DAV ਇੱਕ ਟੀਚਰ ਹੋਣ ਦੇ ਨਾਤੇ ਮੈਂ ਬਹੁਤ ਨਿੱਘੀ ਵਧਾਈ ਦਿੰਦਾ ਹਾਂ ਪੂਰੇ DAV ਨੂੰ ਔਰ ਸਭ ਤੋਂ ਉੱਪਰ ਡਾਕਟਰ ਅਨੂਪ ਨੂੰ। ਇੱਥੇ ਮੈਨੂੰ ਇੰਨੀ ਐਨਰਜੀ ਮਿਲ ਰਹੀ ਹੈ ਅੱਜ ਇਹਨਾਂ ਜੇਤੂਆਂ ਵਿੱਚ ਕਿ ਮੈਂ ਆਪਣੀ ਖੁਸ਼ੀ ਦਾ ਇਜ਼ਹਾਰ ਨਹੀਂ ਕਰ ਸਕਦਾ। ਇਹ ਜੋ ਮੇਧਾਂਸ਼ ਗੁਪਤਾ ਤੁਹਾਡੇ ਕੋਲ ਲਿਆਂਦਾ ਗਿਆ ਹੈ, ਮੇਰੇ ਦਿਮਾਗ 'ਚ ਤਾਂ ਇਹੀ ਗੱਲ ਆ ਰਹੀ ਹੈ ਕਿ तुम आ गए हो, नूर आ गया है, नहीं तो चिरागों से लौ जा रही थी।
ਵਾਹ ਜੀ ਵਾਹ, ਬਹੁਤ ਹੀ ਸ਼ੁਕਰੀਆ ਜੀ। ਤੋ ਇਸ ਬੱਚੇ ਦੇ ਨਾਲ ਤੁਹਾਨੂੰ ਮਿਲਾਇਆ ਜਿਹਨੇ ਬਹੁਤ ਸਾਰੀਆਂ ਮੱਲਾਂ ਮਾਰੀਆਂ ਤੇ ਅੱਜ DAV college ਦੇ ਵਿੱਚ ਪਹੁੰਚਿਆ। DAV college ਦੇ ਵਿੱਚ ਇੱਕ ਆਸ਼ੀਰਵਾਦ ਪ੍ਰੋਗਰਾਮ ਕੀਤਾ ਗਿਆ ਆ, ਜਿੱਥੇ ਕਿ ਨਕੋਦਰ ਤਹਿਸੀਲ ਦੇ ਸਾਰੇ ਪਿੰਡ, ਨਕੋਦਰ ਦੇ ਸਕੂਲ, ਨਕੋਦਰ ਤਹਿਸੀਲ ਦੇ ਸਾਰੇ ਪਿੰਡ ਆਸ਼ੀਰਵਾਦ ਉਹਨਾਂ ਨੂੰ ਦਿੱਤਾ ਗਿਆ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।